ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਵੇਂ ਸੀ ਪੀ ਪੀ ਭੁਗਤਾਨ ਪੱਚੀ ਸਤੰਬਰ ਨੂੰ ਕੈਨੇਡਾ ਭਰ ਵਿੱਚ ਭੇਜੇ ਜਾਣਗੇ। ਕੈਨੇਡਾ ਰੈਵਨਿਊ ਏਜੰਸੀ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਸੀ ਪੀ ਪੀ ਅਦਾਇਗੀਆਂ ਭੇਜ ਰਹੀ ਹੈ, ਜੋ ਕਿ ਕੰਮ ਦੀ ਜ਼ਿੰਦਗੀ ਦੌਰਾਨ ਯੋਗਤਾ ਯੋਗਦਾਨਾਂ ਦੇ ਆਧਾਰ ਤੇ ਕੈਨੇਡਾ ਵਿੱਚ ਇੱਕ ਮਹੱਤਵਪੂਰਨ ਵਿੱਤੀ ਲਾਭ ਹੈ, ਜੋ ਸਵੈਚਲਿਤ ਤੌਰ ਤੇ ਤਨਖਾਹ ਵਿੱਚੋਂ ਕੱਟੇ ਜਾਂਦੇ ਨੇ। ਜੇਕਰ ਤੁਸੀਂ ਸੀ ਪੀ ਪੀ ਲਾਭਾਂ ਦੇ ਭਰੋਸੇ ਕਰ ਰਹੇ ਹੋ ਤਾਂ ਕੈਨੇਡਾ ਵਿੱਚ ਇੱਕ ਨਵੇਂ ਇਮੀਗ੍ਰੈਂਟ ਹੋ, ਜਲਦ ਹੀ ਅਪਲਾਈ ਕਰਨ ਦੀ ਯੋਜਨਾ ਬਣਾ ਰਹੇ ਹੋ, ਤਾਂ ਭੁਗਤਾਨ ਅਨੁਸੂਚੀ ਅਤੇ ਲੋੜੀਂਦੇ ਯੋਗਤਾ ਬਾਰੇ ਅਪਡੇਟ ਰਹਿਣਾ ਵੀ ਬੜਾ ਜ਼ਰੂਰੀ ਹੈ। ਆਕਰਸ਼ਕ ਤੌਰ ਤੇ ਜੇਕਰ ਯੋਗਦਾਨ ਦੇ ਸਾਰੇ ਮਾਪਦੰਡ ਪੂਰੇ ਕੀਤੇ ਜਾਂਦੇ ਨੇ ਤਾਂ ਵੱਧ ਤੋਂ ਵੱਧ ਸੀ ਪੀ ਪੀ ਪ੍ਰਤੀ ਮਹੀਨਾ ਇੱਕ ਹਜ਼ਾਰ ਤਿੰਨ ਸੌ ਚੌਂਹਠ ਡਾਲਰ ਸੱਠ ਸੈਂਟ ਤੇ ਪ੍ਰਾਪਤ ਕੀਤਾ ਜਾ ਸਕਦਾ ਹੈ। ਸੀ ਪੀ ਪੀ ਖਾਸ ਤੌਰ ਤੇ ਪ੍ਰਵਾਸੀਆਂ ਲਈ ਮਹੱਤਵਪੂਰਨ ਹੈ ਕਿਉਂਕਿ ਇਹ ਇੱਕ ਯੋਗਦਾਨ ਪ੍ਰਣਾਲੀ ਹੈ, ਮਤਲਬ ਕਿ ਹਰ ਕੰਮ ਜੋ ਕੰਮ ਕਰਦਾ ਅਤੇ ਪਰੋਲ ਕਟੌਤੀਆਂ ਦੁਆਰਾ ਯੋਜਨਾ ਵਿੱਚ ਯੋਗਦਾਨ ਪਾਉਂਦਾ, ਉਹ ਲਾਭ ਪ੍ਰਾਪਤ ਕਰਨ ਲਈ ਯੋਗ ਹੁੰਦੇ ਨੇ। ਜਿਵੇਂ ਕਿ ਪ੍ਰਵਾਸੀ ਕੈਨੇਡਾ ਵਿੱਚ ਆਪਣੇ ਕੈਰੀਅਰ ਤੇ ਜੀਵਨ ਦਾ ਨਿਰਮਾਣ ਕਰਦੇ ਨੇ, ਸੀ ਪੀ ਪੀ ਨੂੰ ਸਮਝਣਾ ਉਹਨਾਂ ਨੂੰ ਉਹਨਾਂ ਦੇ ਯੋਗਦਾਨ ਅਤੇ ਲੰਮੇ ਸਮੇਂ ਦੇ ਵਿੱਤੀ ਸਥਿਰਤਾ ਬਾਰੇ ਯੋਜਨਾ ਬਣਾਉਣ ਵਿੱਚ ਵੀ ਮਦਦ ਕਰਦਾ ਹੈ। ਇਹ ਰਿਟਾਇਰਮੈਂਟ ਤੋਂ ਬਾਅਦ ਭਰੋਸੇਮੰਦ ਆਮਦਨੀ ਦੀ ਪੇਸ਼ਕਸ਼ ਕਰਦਾ ਅਤੇ ਇਹ ਯਕੀਨੀ ਬਣਾਉਣ ਲਈ ਹੈ ਕਿ ਉਹ ਮੁੱਖ ਲਾਭਾਂ ਤੱਕ ਪਹੁੰਚ ਸਕੇ, ਭਾਵੇਂ ਉਹ ਆਪਣੀ ਪੂਰੀ ਜ਼ਿੰਦਗੀ ਕੈਨੇਡਾ ਵਿੱਚ ਨਾ ਰਹਿੰਦੇ ਹੋਣ। ਸੀ ਪੀ ਪੀ ਬਾਰੇ ਸੂਚਿਤ ਕਰਕੇ ਆਪਣੇ ਪ੍ਰਵਾਸੀ ਭਵਿੱਖੀ ਵਿੱਤੀ ਭਲਾਈ ਦੀ ਰਾਖੀ ਕਰਦੇ ਹੋਏ ਕੈਨੇਡੀਅਨ ਸਮਾਜਿਕ ਸੁਰੱਖਿਆ ਜਾਲ ਵਿੱਚ ਪ੍ਰਭਾਵਸ਼ਾਲੀ ਢੰਗ ਦੇ ਨਾਲ ਏਕੀਕ੍ਰਿਤ ਹੋ ਸਕਦੇ ਨੇ। ਅਗਲਾ ਸੀ ਪੀ ਪੀ ਭੁਗਤਾਨ ਸਤੰਬਰ ਪੱਚੀ ਦੋ ਹਜ਼ਾਰ ਚੌਵੀ ਨੂੰ ਨਿਰਧਾਰਤ ਕੀਤਾ ਗਿਆ ਅਤੇ ਹਜ਼ਾਰਾਂ ਕੈਨੇਡੀਅਨ ਇਸ ਮਿਤੀ ਨੂੰ ਆਪਣੇ ਮਹੀਨਾਵਾਰ ਪੈਨਸ਼ਨ ਨੂੰ ਪ੍ਰਾਪਤ ਕਰਨਗੇ। ਜੇਕਰ ਤੁਸੀਂ ਵੀ ਪੱਕੇ ਤੌਰ ਤੇ ਕੈਨੇਡਾ ਜਾ ਰਹੇ ਹੋ ਤਾਂ ਤੁਹਾਨੂੰ ਇਹ ਦੱਸਣ ਲਈ ਤੁਹਾਡਾ ਕੈਨੇਡਾ ਵਿੱਚ ਦੁਨੀਆ ਵਿੱਚ ਸਭ ਤੋਂ ਵੱਧ ਜੀਵਨ ਸੰਭਾਵਨਾ ਇਹ ਹੈ ਕਿ ਸੀ ਪੀ ਪੀ ਲੰਮੇ ਸਮੇਂ ਲਈ ਤੁਹਾਡੇ ਲਈ ਮਾਇਨੇ ਰੱਖਦਾ ਹੈ। ਇਸ ਪੂਰੀ ਸਟੋਰੀ ਦੇ ਵਿੱਚ ਸੀ ਪੀ ਪੀ ਯੋਗਤਾ ਮਾਪਦੰਡ, ਤੁਸੀਂ ਕਿੰਨੇ ਪ੍ਰਾਪਤ ਕਰ ਸਕਦੇ ਹੋ, ਕਿੰਨੀ ਉਮੀਦ ਕਰ ਸਕਦੇ ਹੋ ਅਤੇ ਸਿਸਟਮ ਕਿਵੇਂ ਕੰਮ ਕਰਦਾ ਹੈ, ਇਸ ਬਾਰੇ ਤੁਹਾਨੂੰ ਦੱਸਾਂਗੇ। ਕੈਨੇਡਾ ਪੈਨਸ਼ਨ ਪਲਾਨ ਕੀ ਹੈ, ਸੀ ਪੀ ਪੀ ਲਈ ਯੋਗਤਾ ਦੇ ਮਾਪਦੰਡ, ਆਪਣਾ ਸੀ ਪੀ ਪੀ ਕਦੋਂ ਸ਼ੁਰੂ ਕਰਨਾ ਹੈ, ਤੁਸੀਂ ਕਿੰਨੀ ਸੀ ਪੀ ਪੀ ਪ੍ਰਾਪਤ ਕਰ ਸਕਦੇ ਹੋ, ਸੀ ਪੀ ਪੀ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, ਸੀ ਪੀ ਪੀ ਲਈ ਅਰਜ਼ੀ ਕਿਵੇਂ ਦੇਣੀ ਪੈਂਦੀ ਹੈ, ਤੁਹਾਡੀ ਅਰਜ਼ੀ ਦੀ ਪ੍ਰਤੀਕਿਰਿਆ ਕਰਨ ਵਿੱਚ ਕਿੰਨਾ ਸਮਾਂ ਲੱਗਦਾ, ਦੋ ਹਜ਼ਾਰ ਚੌਵੀ ਲਈ ਆਉਣ ਵਾਲੀ ਸੀ ਪੀ ਪੀ ਭੁਗਤਾਨ ਦੀ ਮਿਤੀ ਕੀ ਹੈ। Canada pension plan C P P ਕੀ ਹੈ? ਕੈਨੇਡਾ ਪੈਨਸ਼ਨ ਪਲਾਨ ਇੱਕ ਯੋਗਦਾਨੀ ਕਮਾਈ ਦੇ ਸਬੰਧ ਸਮਾਜਿਕ ਬੀਮਾ ਪ੍ਰੋਗਰਾਮ ਹੈ ਜੋ ਰਿਟਾਇਰਮੈਂਟ, ਅਪਾਹਜਤਾ ਜਾਂ ਮੌਤ ਤੋਂ ਬਾਅਦ ਆਮਦਨ ਪ੍ਰਦਾਨ ਕਰਨ ਲਈ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਕੰਮ ਕੀਤਾ ਯੋਗਦਾਨ ਪਾਇਆ ਤਾਂ ਤੁਸੀਂ ਸੰਭਾਵਿਤ ਤੌਰ ਤੇ ਆਪਣੀ ਰਿਟਾਇਰਮੈਂਟ ਦੌਰਾਨ ਸੀ ਪੀ ਪੀ ਲਾਭ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਇਹ ਯੋਜਨਾ ਬਚੇ ਹੋਏ ਲੋਕਾਂ ਅਤੇ ਮ੍ਰਿਤਕ ਸੀ ਪੀ ਪੀ ਯੋਗਦਾਨੀਆਂ ਦੇ ਬੱਚਿਆਂ ਦੇ ਨਾਲ-ਨਾਲ ਲੰਮੇ ਸਮੇਂ ਦੀ ਅਪਾਹਜਤਾ ਵਾਲੇ ਲੋਕਾਂ ਤੇ ਵੀ ਵਿਸਤ੍ਰਿਤ ਕਰਦੀ ਹੈ। ਸੀ ਪੀ ਪੀ ਦੇਸ਼ ਭਰ ਵਿੱਚ ਕੰਮ ਕਰਦੀ ਹੈ, ਕਿਊਬਕ ਨੂੰ ਛੱਡ ਕੇ, ਜੋ ਕਿ ਕਿਊਬਕ ਪੈਨਸ਼ਨ ਪਲਾਨ ਓ ਕਿਊ ਪੀ ਪੀ ਨਾਮਕ ਇੱਕ ਸਮਾਨ ਪ੍ਰੋਗਰਾਮ ਚਲਾਉਂਦਾ ਹੈ। ਸੀ ਪੀ ਪੀ ਤੁਹਾਡੀ ਆਮਦਨ ਦੇ ਇੱਕ ਹਿੱਸੇ ਨੂੰ ਬਦਲਣ ਲਈ ਤਿਆਰ ਕੀਤਾ ਜਾਂਦਾ ਅਤੇ ਤੁਹਾਨੂੰ ਪ੍ਰਾਪਤ ਹੋਣ ਵਾਲੀ ਰਕਮ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਆਪਣੇ ਕੰਮਕਾਜੀ ਸਾਲਾਂ ਦੌਰਾਨ ਯੋਜਨਾ ਵਿੱਚ ਕਿੰਨਾ ਤੇ ਕਿੰਨਾ ਸਮੇਂ ਵਿੱਚ ਯੋਗਦਾਨ ਪਾਇਆ। ਸੀ ਪੀ ਪੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੇ ਉੱਪਰ ਝਾਤ ਪਾਈਏ ਤਾਂ ਮਾਸਿਕ ਲਾਭ ਸੀ ਪੀ ਪੀ ਯੋਗ ਕੈਨੇਡੀਅਨਾਂ ਨੂੰ ਮਹੀਨਾਵਾਰ ਟੈਕਸ ਯੋਗ ਲਾਭ ਪ੍ਰਦਾਨ ਕਰਦਾ ਹੈ। ਜੀਵਨ ਭਰ ਰੁਜ਼ਗਾਰ। ਇੱਕ ਵਾਰ ਤੁਸੀਂ ਆਪਣੇ ਸੀ ਪੀ ਪੀ ਭੁਗਤਾਨ ਪ੍ਰਾਪਤ ਕਰਨਾ ਸ਼ੁਰੂ ਕਰ ਲੈਂਦੇ ਹੋ ਤਾਂ ਤੁਹਾਨੂੰ ਬਾਕੀ ਜ਼ਿੰਦਗੀ ਲਈ ਇਹ ਜਾਰੀ ਰਹੇਗਾ। ਲਚਕਦਾਰ ਸ਼ੁਰੂਆਤੀ ਸਮਾਂ। ਤੁਸੀਂ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਭੁਗਤਾਨ ਪ੍ਰਾਪਤ ਕਰਨਾ ਸ਼ੁਰੂ ਕਰ ਦਿੰਦੇ ਹੋ ਜਾਂ ਵਧੇ ਹੋਏ ਮਾਸਿਕ ਲਾਭਾਂ ਵਿੱਚ ਸੱਤਰ ਸਾਲ ਦੀ ਉਮਰ ਤੱਕ ਦੇਰ ਨਹੀਂ ਕਰ ਸਕਦੇ। ਸੀ ਪੀ ਪੀ ਲਈ ਯੋਗਤਾ ਮਾਪਦੰਡ ਦੀ ਗੱਲ ਕੀਤੀ ਜਾਵੇ ਤਾਂ ਸੀ ਪੀ ਪੀ ਲਾਭਾਂ ਲਈ ਯੋਗ ਹੋਣ ਲਈ ਤੁਹਾਨੂੰ ਵਿਸ਼ੇਸ਼ ਯੋਗਤਾ ਮਾਪਦੰਡ ਨੂੰ ਪੂਰਾ ਕਰਨਾ ਲਾਜ਼ਮੀ ਹੈ। ਕੁਝ ਹੋਰ ਸਰਕਾਰੀ ਪ੍ਰੋਗਰਾਮਾਂ ਦੇ ਉਲਟ ਸੀ ਪੀ ਪੀ ਤੁਹਾਡੇ ਕੰਮਕਾਜੀ ਜੀਵਨ ਦੌਰਾਨ ਤੁਹਾਡੇ ਯੋਗਦਾਨਾਂ ਨੂੰ ਆਧਾਰਿਤ ਕਰਦਾ ਹੈ। ਪੂਰੀ ਯੋਗਤਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਕੀ ਕੁਝ ਲਾਜ਼ਮੀ ਹੈ? ਘੱਟੋ ਘੱਟ ਸੱਠ ਸਾਲ ਦੇ ਹੋ। ਤੁਸੀਂ ਆਪਣੀ ਰਿਟਾਇਰਮੈਂਟ ਪੈਨਸ਼ਨ ਸੱਠ ਸਾਲ ਤੋਂ ਪਹਿਲਾਂ ਪ੍ਰਾਪਤ ਕਰਨਾ ਸ਼ੁਰੂ ਕਰ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਪੈਂਹਠ ਸਾਲ ਦੀ ਉਮਰ ਤੋਂ ਪਹਿਲਾਂ ਸ਼ੁਰੂ ਕਰਦੇ ਹੋ ਤਾਂ ਇਹ ਰਕਮ ਘਟ ਜਾਵੇਗੀ। ਕੀ ਤੁਸੀਂ ਸੀ ਪੀ ਪੀ ਵਿੱਚ ਯੋਗਦਾਨ ਪਾਇਆ? ਸੀ ਪੀ ਪੀ ਰਿਟਾਇਰਮੈਂਟ ਪੈਨਸ਼ਨ ਦੇ ਯੋਗ ਹੋਣ ਲਈ ਤੁਸੀਂ ਘੱਟੋ ਘੱਟ ਇੱਕ ਵੈਧ ਅਵਧੀ ਲਈ ਯੋਜਨਾ ਅਤੇ ਯੋਗਦਾਨ ਪਾਇਆ ਤਾਂ ਤੁਹਾਨੂੰ ਤੁਹਾਡੇ ਕੰਮ ਰਾਹੀਂ ਹੋਰ ਵੱਖ ਹੋਣ ਵਾਲੇ ਸਾਬਕਾ ਜੀਵਨ ਸਾਥੀ ਟ੍ਰਾਂਸਫਰ ਕੀਤੇ ਕ੍ਰੈਡਿਟ ਦੁਆਰਾ, ਜੇਕਰ ਤੁਸੀਂ ਕੈਨੇਡਾ ਵਿੱਚ ਨੌਕਰੀ ਕਰਦੇ ਹੋ ਜਾਂ ਸਵੈ ਰੁਜ਼ਗਾਰ ਹੋਣ ਤੇ ਤੁਸੀਂ ਸਵੈ ਇੱਛਾ ਦੇ ਨਾਲ ਯੋਗਦਾਨ ਪਾਇਆ ਹੋ ਸਕਦਾ ਹੈ ਤੁਸੀਂ ਪੈਚ ਪੇ ਚੈੱਕ ਦੇ ਯੋਗਦਾਨ ਆਪਣੇ ਆਪ ਕੱਟਿਆ। ਤਾਂ ਸੀ ਪੀ ਪੀ ਪੋਸਟ ਰਿਟਾਇਰਮੈਂਟ ਲਾਭ ਦੀ ਵੀ ਗੱਲ ਕਰ ਲਈਏ, ਜੇਕਰ ਤੁਸੀਂ ਸੱਤਰ ਸਾਲ ਦੀ ਉਮਰ ਤੋਂ ਘੱਟ ਹੋ, ਆਪਣੀ ਸੀ ਪੀ ਪੀ ਪੈਨਸ਼ਨ ਸ਼ੁਰੂ ਕਰਨ ਤੋਂ ਬਾਅਦ ਕੰਮ ਕਰਨਾ ਜਾਰੀ ਰੱਖਦੇ ਹੋ ਤਾਂ ਤੁਸੀਂ ਸੀ ਪੀ ਪੀ ਵਿੱਚ ਯੋਗਦਾਨ ਪਾ ਸਕਦੇ ਹੋ ਅਤੇ C P P post retirement benefit P R B ਰਾਹੀਂ ਆਪਣੇ ਲਾਭਾਂ ਨੂੰ ਹੋਰ ਵੀ ਵਧਾ ਸਕਦੇ ਹੋ। ਆਪਣਾ ਸੀ ਪੀ ਪੀ ਕਦੋਂ ਸ਼ੁਰੂ ਕਰਨਾ? ਤੁਹਾਡੀ ਰਿਟਾਇਰਮੈਂਟ ਆਮਦਨ ਨੂੰ ਵੱਧ ਤੋਂ ਵੱਧ ਕਰਨ ਲਈ ਤੁਹਾਡੀ ਸੀ ਪੀ ਪੀ ਅਰਜ਼ੀ ਦਾ ਨਿਰਧਾਰਤ ਸਮਾਂ ਜ਼ਰੂਰੀ ਹੈ। ਤੁਹਾਨੂੰ ਕੀ ਜਾਣਨ ਦੀ ਜ਼ਰੂਰਤ ਹੈ? ਸੱਠ ਸਾਲ ਦੀ ਉਮਰ ਤੋਂ ਸ਼ੁਰੂ। ਤੁਸੀਂ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਅਰਜ਼ੀ ਦੇ ਸਕਦੇ ਹੋ, ਪਰ ਤੁਹਾਡੇ ਮਹੀਨਾਵਾਰ ਭੁਗਤਾਨਾਂ ਨੂੰ ਘਟਾ ਦਿੱਤਾ ਜਾਵੇਗਾ। ਹਰ ਮਹੀਨੇ ਤੁਸੀਂ ਪੈਂਹਠ ਸਾਲ ਦੀ ਉਮਰ ਤੋਂ ਪਹਿਲਾਂ ਸੀ ਪੀ ਪੀ ਪ੍ਰਾਪਤ ਕਰਦੇ ਹੋ, ਤੁਹਾਡੇ ਭੁਗਤਾਨਾਂ ਵਿੱਚ ਜ਼ੀਰੋ ਪੁਆਇੰਟ ਛੇ ਪਰਸੈਂਟ ਦੀ ਕਮੀ ਆਉਂਦੀ ਹੈ। ਇਹ ਪ੍ਰਤੀ ਸਾਲ ਕੁੱਲ ਸੱਤ ਪੁਆਇੰਟ ਦੋ ਪ੍ਰਤੀਸ਼ਤ ਦੀ ਕਮੀ ਹੈ। ਪੈਂਹਠ ਸਾਲ ਦੀ ਉਮਰ ਤੋਂ ਸ਼ੁਰੂ, ਉਮਰ ਪੈਂਹਠ ਬਿਨਾਂ ਕੀਤੇ ਕਟੌਤੀ ਬੋਨਸ ਸੀ ਪੀ ਪੀ ਪ੍ਰਾਪਤ ਕਰਨਾ ਸ਼ੁਰੂ ਕਰਨ ਦੀ ਮਿਆਦ ਉਮਰ ਹੈ। ਸੱਤਰ ਸਾਲ ਦੀ ਉਮਰ ਤੱਕ ਦੇਰੀ। ਸੱਤਰ ਸਾਲ ਦੀ ਉਮਰ ਤੱਕ ਆਪਣੀ ਪੈਨਸ਼ਨ ਵਿੱਚ ਦੇਰੀ ਕਰਨ ਵਾਲਿਆਂ ਲਈ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਹਰ ਮਹੀਨੇ ਲਈ ਮਹੀਨਾਵਾਰ ਰਕਮ ਜ਼ੀਰੋ ਪੁਆਇੰਟ ਸੱਤ ਪਰਸੈਂਟ ਵਧਦੀ ਹੈ, ਜੋ ਪ੍ਰਤੀ ਸਾਲ ਅੱਠ ਪੁਆਇੰਟ ਚਾਰ ਪ੍ਰਤੀਸ਼ਤ ਵਾਧੇ ਦੇ ਬਰਾਬਰ ਹੁੰਦੀ ਹੈ। ਸੱਤਰ ਸਾਲ ਦੀ ਉਮਰ ਤੱਕ ਇੰਤਜ਼ਾਰ ਕਰਨ ਦਾ ਮਤਲਬ ਕਿ ਜੇਕਰ ਤੁਸੀਂ ਪੈਂਹਠ ਸਾਲ ਦੀ ਉਮਰ ਤੋਂ ਸ਼ੁਰੂ ਕੀਤਾ ਤਾਂ ਤੁਹਾਨੂੰ ਬਿਆਲੀ ਪ੍ਰਤੀਸ਼ਤ ਜ਼ਿਆਦਾ ਮਿਲ ਸਕਦਾ ਹੈ। ਸੱਤਰ ਸਾਲ ਦੀ ਉਮਰ ਤੋਂ ਬਾਅਦ ਕੋਈ ਵੀ ਵਾਧੂ ਲਾਭ ਨਹੀਂ ਹੈ। ਸੱਤਰ ਸਾਲ ਦੀ ਉਮਰ ਤੋਂ ਬਾਅਦ ਦੇ ਸੀ ਪੀ ਪੀ ਲਾਭਾਂ ਵਿੱਚ ਦੇਰੀ ਕਾਰਨ ਕੋਈ ਵਿੱਤੀ ਲਾਭ ਨਹੀਂ ਹੈ। ਇਸ ਲਈ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਉਸ ਸਮੇਂ ਤੋਂ ਆਪਣੇ ਭੁਗਤਾਨ ਸ਼ੁਰੂ ਕਰੋ ਜੇਕਰ ਤੁਹਾਨੂੰ ਪਹਿਲਾਂ ਨਹੀਂ ਕੀਤੇ। ਤੁਸੀਂ ਕਿੰਨੀ ਸੀ ਪੀ ਪੀ ਪ੍ਰਾਪਤ ਕਰ ਸਕਦੇ ਹੋ? ਤੁਸੀਂ ਕਿੰਨੀ ਸੀ ਪੀ ਪੀ ਦੀ ਰਕਮ ਪ੍ਰਾਪਤ ਕਰ ਸਕਦੇ ਹੋ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਵੇਂ ਜਿਸ ਵਿੱਚ ਪੈਨਸ਼ਨ ਸ਼ੁਰੂ ਕਰਨ ਵੇਲੇ ਤੁਹਾਡੀ ਉਮਰ, ਤੁਸੀਂ ਸੀ ਪੀ ਪੀ ਵਿੱਚ ਕਿੰਨਾ ਸਮਾਂ ਯੋਗਦਾਨ ਪਾਇਆ ਅਤੇ ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਤੁਹਾਡੀ ਔਸਤ ਆਮਦਨ ਸ਼ਾਮਲ ਹੈ। ਤੇ ਉੱਥੇ ਦੱਸ ਦਈਏ, ਦੋ ਹਜ਼ਾਰ ਚੌਵੀ ਵਿੱਚ ਵੱਧ ਤੋਂ ਵੱਧ ਮਹੀਨਾਵਾਰ ਭੁਗਤਾਨ ਦੀ ਜੇਕਰ ਹੁਣ ਗੱਲ ਕੀਤੀ ਜਾਵੇ, ਪੈਂਹਠ ਸਾਲ ਦੀ ਉਮਰ ਵਿੱਚ ਆਪਣੀ ਸੀ ਪੀ ਪੀ ਸ਼ੁਰੂ ਕਰਨ ਵਾਲਿਆਂ ਲਈ ਵੱਧ ਤੋਂ ਵੱਧ ਮਹੀਨਾਵਾਰ ਭੁਗਤਾਨ ਇੱਕ ਹਜ਼ਾਰ ਤਿੰਨ ਸੌ ਚੌਂਹਠ ਡਾਲਰ ਸੱਠ ਸੈਂਟ ਹੈ। ਹਾਲਾਂਕਿ ਜ਼ਿਆਦਾਤਰ ਲੋਕ ਇਸ ਰਕਮ ਤੋਂ ਘੱਟ ਪ੍ਰਾਪਤ ਕਰਨਗੇ। ਨਵੇਂ ਲਾਭਪਾਤਰੀਆਂ ਲਈ ਔਸਤ ਮਾਸਿਕ ਭੁਗਤਾਨ ਅੱਠ ਸੌ ਸੋਲਾਂ ਡਾਲਰ ਬਵੰਜਾ ਸੈਂਟ ਤੋਂ ਘੱਟ ਹੈ। ਤੇ ਉੱਥੇ ਦੱਸ ਦਈਏ ਕਿ ਤੁਹਾਡੇ ਯੋਗਦਾਨ ਦੀ ਰਕਮ, ਤੁਸੀਂ ਆਪਣੇ ਕੰਮਕਾਜ ਜੀਵਨ ਦੌਰਾਨ ਸੀ ਪੀ ਪੀ ਵਿੱਚ ਕਿੰਨਾ ਯੋਗਦਾਨ ਪਾਇਆ। ਯੋਗਦਾਨ ਦੀ ਮਿਆਦ, ਤੁਸੀਂ ਸੀ ਪੀ ਪੀ ਵਿੱਚ ਕਿੰਨਾ ਸਮਾਂ ਯੋਗਦਾਨ ਪਾਇਆ। ਕਮਾਈਆਂ ਤੁਹਾਡੇ ਕੈਰੀਅਰ ਉੱਤੇ ਔਸਤ ਤੁਹਾਡੀ ਕਮਾਈ ਤੇ ਨਿਰਭਰ ਕਰਦੀ ਹੈ। ਰਿਟਾਇਰਮੈਂਟ ਦੀ ਉਮਰ, ਉਹ ਉਮਰ ਜਿਸ ਵਿੱਚ ਤੁਸੀਂ ਆਪਣੀ ਪੈਨਸ਼ਨ ਪ੍ਰਾਪਤ ਕਰਨਾ ਸ਼ੁਰੂ ਕਰਦੇ ਹੋ। ਤੁਹਾਡੇ ਸੀ ਪੀ ਪੀ ਨੂੰ ਪ੍ਰਭਾਵਿਤ ਕਰਨ ਵਾਲੇ ਹੋਰ ਕਾਰਕਾਂ ਦੀ ਜੇਕਰ ਗੱਲ ਕੀਤੀ ਜਾਵੇ, ਘੱਟ ਕਮਾਈ ਦੀ ਮਿਆਦ, ਜੇਕਰ ਤੁਸੀਂ ਆਮਦਨ ਘੱਟ ਜਾਂ ਕੋਈ ਆਮਦਨ ਨਹੀਂ, ਜਿਵੇਂ ਕਿ ਬੱਚਿਆਂ ਦੀ ਪਰਵਰਿਸ਼ ਕਰਨਾ, ਅਪਾਹਜਤਾ ਨਾਲ ਰਹਿਣ ਲਈ ਸਮਾਂ ਬਿਤਾਇਆ ਗਿਆ, ਤਾਂ ਤੁਹਾਡੀ ਪੈਨਸ਼ਨ ਦੀ ਰਕਮ ਨੂੰ ਘਟਾ ਸਕਦਾ ਹੈ।
ਸੀ ਪੀ ਪੀ ਸੁਧਾਰ। ਫੈਡਰਲ ਸਰਕਾਰ ਸਮੇਂ ਦੇ ਨਾਲ-ਨਾਲ ਹੌਲੀ ਰਿਟਾਇਰਮੈਂਟ ਲਾਭਾਂ ਨੂੰ ਵਧਾਉਣ ਲਈ ਸੀ ਪੀ ਪੀ ਨੂੰ ਵਧਾ ਰਹੀ ਹੈ, ਜਿਸ ਦਾ ਮਤਲਬ ਹੈ ਕਿ ਭਵਿੱਖ ਵਿੱਚ ਸੇਵਾ ਮੁਕਤ ਲੋਕਾਂ ਨੂੰ ਵਰਤਮਾਨ ਵਿੱਚ ਸੇਵਾ ਮੁਕਤ ਹੋਣ ਵਾਲਿਆਂ ਨਾਲੋਂ ਵੱਧ ਸੀ ਪੀ ਪੀ ਰਕਮਾਂ ਦਿੱਤੀਆਂ ਜਾ ਸਕਦੀਆਂ ਨੇ। ਸੀ ਪੀ ਪੀ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ? ਪੈਨਸ਼ਨ ਦੀ ਰਕਮ ਦੀ ਗਣਨਾ ਇੱਕ ਗੁੰਝਲਦਾਰ ਫਾਰਮੂਲੇ ਦੀ ਵਰਤੋਂ ਕਰਕੇ ਕੀਤੀ ਜਾਂਦੀ ਹੈ, ਜੋ ਤੁਹਾਡੇ ਕੁੱਲ ਯੋਗਦਾਨਾਂ, ਤੁਹਾਡੇ ਦੁਆਰਾ ਯੋਗਦਾਨ ਕੀਤੇ ਸਾਲਾਂ ਦੀ ਸੰਖਿਆ ਅਤੇ ਤੁਹਾਡੇ ਕੰਮਕਾਜੀ ਜੀਵਨ ਦੌਰਾਨ ਤੁਹਾਡੀ ਔਸਤ ਆਮਦਨ ਨੂੰ ਧਿਆਨ ਵਿੱਚ ਰੱਖਦੀ ਹੈ। ਤੁਹਾਡੀ ਸੀ ਪੀ ਪੀ ਗਣਨਾ ਕਰਨ ਦੇ ਕਦਮ ਦੀ ਜੇਕਰ ਗੱਲ ਕਰੀਏ ਤਾਂ ਔਸਤਨ ਕੈਰੀਅਰ ਕਮਾਈ, ਤੁਹਾਡੀ ਸਰਕਾਰ ਤੁਹਾਡੇ ਕੰਮ ਦੇ ਦੋ ਦੇ ਸਾਲਾਂ ਦੌਰਾਨ ਤੁਹਾਡੀ ਔਸਤ ਕਮਾਈ ਦੀ ਗਣਨਾ ਕਰਦੀ ਹੈ। ਤੁਹਾਡੇ ਸਤਾਰਾਂ ਪਰਸੈਂਟ ਸਭ ਤੋਂ ਘੱਟ ਕਮਾਈ ਵਾਲੇ ਸਾਲਾਂ ਨੂੰ ਛੱਡ ਕੇ। ਯੋਗਦਾਨ ਦਰ ਤੁਹਾਡੇ ਯੋਗਦਾਨ ਤੁਹਾਡੀ ਆਮਦਨ ਦੇ ਆਧਾਰ ਤੇ ਸਾਲਾਨਾ ਅਧਿਕਤਮ ਸੀਮਾ ਤੱਕ। ਦੋ ਹਜ਼ਾਰ ਚੌਵੀ ਤੱਕ ਅਧਿਕਤਮ ਯੋਗਦਾਨੀ ਕਮਾਈ ਸੀਮਾ ਛਿਆਹਠ ਹਜ਼ਾਰ ਹੈ। ਯੋਗਦਾਨ ਦੀ ਮਿਆਦ, ਤੁਸੀਂ ਕਿੰਨੀ ਦੇਰ ਤੱਕ ਸੀ ਪੀ ਪੀ ਵਿੱਚ ਯੋਗਦਾਨ ਪਾਇਆ ਹੈ, ਇਹ ਵੀ ਤੁਹਾਨੂੰ ਪ੍ਰਾਪਤ ਹੋਣ ਵਾਲੀ ਰਕਮ ਨੂੰ ਨਿਰਧਾਰਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਜਲਦੀ ਜਾਂ ਦੇਰੀ ਨਾਲ ਸ਼ੁਰੂ ਹੋਣ ਲਈ ਸਮਾਯੋਜਨ। ਜੇਕਰ ਤੁਸੀਂ ਪੈਂਹਠ ਸਾਲ ਤੋਂ ਪਹਿਲਾਂ ਸੀ ਪੀ ਪੀ ਪ੍ਰਾਪਤ ਕਰਨਾ ਸ਼ੁਰੂ ਕਰਦੇ ਹੋ, ਤੁਹਾਡੀ ਮਹੀਨਾਵਾਰ ਪੈਨਸ਼ਨ ਘਟ ਜਾਂਦੀ ਹੈ। ਜੇਕਰ ਤੁਸੀਂ ਪੈਂਹਠ ਸਾਲ ਤੋਂ ਬਾਅਦ ਆਪਣੀ ਪੈਨਸ਼ਨ ਪ੍ਰਾਪਤ ਕਰਨ ਵਿੱਚ ਦੇਰੀ ਕਰਦੇ ਹੋ, ਤਾਂ ਤੁਹਾਡੀ ਅਦਾਇਗੀ ਵੱਧ ਜਾਵੇਗੀ। ਤੁਸੀਂ ਕਿੰਨੀ ਰਕਮ ਪ੍ਰਾਪਤ ਕਰ ਸਕਦੇ ਹੋ, ਇਸ ਦਾ ਵਿਅਕਤੀਗਤ ਅੰਦਾਜ਼ਾ ਪ੍ਰਾਪਤ ਕਰਨ ਲਈ ਤੁਸੀਂ ਕੈਨੇਡਾ ਰੈਵਨਿਊ ਏਜੰਸੀ ਦੀ ਵੈਬਸਾਈਟ ਅਤੇ ਮਾਈ ਸਰਵਿਸ ਕੈਨੇਡਾ ਖਾਤੇ ਤੱਕ ਪਹੁੰਚ ਕਰ ਸਕਦੇ ਹੋ ਜਾਂ retirement income ਕਲੈਕਟਰ ਦੀ ਵਰਤੋਂ ਵੀ ਕਰ ਸਕਦੇ ਹੋ। ਸੀ ਪੀ ਪੀ ਲਈ ਤੁਸੀਂ ਅਰਜ਼ੀ ਕਿਵੇਂ ਦੇ ਸਕਦੇ ਹੋ? ਸੀ ਪੀ ਪੀ ਲਈ ਅਰਜ਼ੀ ਦੇਣ ਦੀ ਪ੍ਰਕਿਰਿਆ ਸਿੱਧੀ ਹੈ ਅਤੇ ਪੂਰੀ ਤਰ੍ਹਾਂ ਆਨਲਾਈਨ ਜਾਂ ਪੇਪਰ ਐਪਲੀਕੇਸ਼ਨ ਰਾਹੀਂ ਕੀਤੀ ਜਾ ਸਕਦੀ ਹੈ। ਇੱਥੇ ਅਰਜ਼ੀ ਕਿਵੇਂ ਦੇਣੀ ਹੈ? ਆਪਣੀ ਯੋਗਤਾ ਦੀ ਜਾਂਚ ਕਰੋ। ਯਕੀਨੀ ਬਣਾਓ ਕਿ ਤੁਸੀਂ ਘੱਟੋ ਘੱਟ ਸੱਠ ਸਾਲ ਦੇ ਹੋ ਅਤੇ ਵੈਧ ਸੀ ਪੀ ਪੀ ਯੋਗਦਾਨ ਪਾਇਆ। ਚੁਣੇ ਕਿ ਕਦੋਂ ਸ਼ੁਰੂ ਕਰਨਾ, ਫੈਸਲਾ ਕਰੋ ਤੁਸੀਂ ਆਪਣੇ ਲਾਭ ਨੂੰ ਕਦੋਂ ਸ਼ੁਰੂ ਕਰਨਾ ਚਾਹੁੰਦੇ ਹੋ। ਯਾਦ ਰੱਖੋ, ਜਲਦੀ ਸ਼ੁਰੂ ਕਰਨ ਨਾਲ ਤੁਹਾਡਾ ਮਹੀਨਾਵਾਰ ਭੁਗਤਾਨ ਵਿੱਚ ਜਿੱਥੇ ਕਮੀ ਆਵੇਗੀ, ਜਦੋਂ ਦੇਰੀ ਨਾਲ ਤੁਸੀਂ ਇਸ ਨੂੰ ਸ਼ੁਰੂ ਕਰੋਗੇ ਤਾਂ ਇਸ ਵਿੱਚ ਵਾਧਾ ਹੋਵੇਗਾ। ਆਪਣੀ ਅਰਜ਼ੀ ਜਮ੍ਹਾਂ ਕਰੋ। ਆਪਣੀ ਮਾਈ ਸਰਵਿਸ ਕੈਨੇਡਾ ਖਾਤੇ ਰਾਹੀਂ ਆਨਲਾਈਨ ਅਰਜ਼ੀ ਦਿਓ। ਪੇਪਰ ਐਪਲੀਕੇਸ਼ਨ ਨੂੰ ਮੇਲ ਕਰੋ। ਤੁਸੀਂ ਆਪਣੀ ਪੈਨਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਬਾਰਾਂ ਮਹੀਨਿਆਂ ਤੱਕ ਅਰਜ਼ੀ ਦੇ ਸਕਦੇ ਹੋ। ਇੱਕ ਵਾਰ ਸਪੁਰਦ ਕਰਨ ਤੋਂ ਬਾਅਦ ਸਰਵਿਸ ਕੈਨੇਡਾ ਤੁਹਾਡੀ ਅਰਜ਼ੀ ਤੇ ਕਾਰਵਾਈ ਕਰੇਗਾ ਅਤੇ ਤੁਹਾਨੂੰ ਫੈਸਲਿਆਂ ਬਾਰੇ ਸੂਚਿਤ ਕਰੇਗਾ। ਕੈਨੇਡਾ ਪੈਨਸ਼ਨ ਪਲਾਨ ਸੀ ਪੀ ਪੀ ਸੇਵਾ ਮੁਕਤ ਲੋਕਾਂ ਲਈ ਇੱਕ ਮਹੱਤਵਪੂਰਨ ਸਰੋਤ ਹੈ, ਜੋ ਸਾਲਾਂ ਦੇ ਯੋਗਦਾਨ ਤੋਂ ਬਾਅਦ ਵਿੱਤੀ ਸੁਰੱਖਿਆ ਦੀ ਪੇਸ਼ਕਸ਼ ਕਰਦਾ ਹੈ।
ਤੁਸੀਂ ਭਾਵੇਂ ਪਹਿਲਾਂ ਹੀ ਸੀ ਪੀ ਪੀ ਪ੍ਰਾਪਤ ਕਰ ਰਹੇ ਹੋ ਜਾਂ ਜਲਦੀ ਅਪਲਾਈ ਕਰਨ ਦੀ ਯੋਜਨਾ ਬਣਾ ਰਹੇ ਹੋ, ਇਹ ਸਮਝਣਾ ਮਹੱਤਵਪੂਰਨ ਹੈ ਕਿ ਸਿਸਟਮ ਕਿਵੇਂ ਕੰਮ ਕਰਦਾ, ਤੁਸੀਂ ਕਿੰਨੀ ਰਕਮ ਲਈ ਯੋਗ ਹੋ ਅਤੇ ਆਪਣੇ ਲਾਭਾਂ ਨੂੰ ਵੱਧ ਤੋਂ ਵੱਧ ਕਿਵੇਂ ਕਰਨਾ ਹੈ। ਪੱਚੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਨਿਯਮਤ ਕੀਤੇ ਅਗਲੇ ਭੁਗਤਾਨ ਦੇ ਨਾਲ ਆਪਣੇ ਕੈਲੰਡਰ ਨੂੰ ਚਿੰਨ੍ਹਿਤ ਕਰਨਾ ਯਕੀਨੀ ਬਣਾਓ। ਆਉਣ ਵਾਲੇ ਭੁਗਤਾਨ ਮਿਤੀਆਂ ਅਤੇ ਤੁਸੀਂ ਆਪਣੀ ਰਿਟਾਇਰਮੈਂਟ ਪੈਨਸ਼ਨ ਦਾ ਵੱਧ ਤੋਂ ਵੱਧ ਲਾਭ ਕਿਵੇਂ ਲੈ ਸਕਦੇ ਹੋ ਬਾਰੇ ਸੂਚਿਤ ਰਹੋ। ਵਧੇਰੇ ਜਾਣਕਾਰੀ ਲਈ ਜਾਂ ਤਾਂ ਸੀ ਪੀ ਪੀ ਲਈ ਅਰਜ਼ੀ ਦੇਣ ਲਈ ਕੈਨੇਡਾ ਸਰਕਾਰ ਦੀ ਅਧਿਕਾਰਕ ਵੈਬਸਾਈਟ ਤੇ ਜਾਓ ਅਤੇ ਜਾਂ ਆਪਣੀ ਮਾਈ ਸਰਵਿਸ ਕੈਨੇਡਾ ਦੇ ਖਾਤੇ ਵਿੱਚ ਆਨਲਾਈਨ ਕਰ ਸਕਦੇ ਹੋ। ਆਪਣੀ ਰਿਟਾਇਰਮੈਂਟ ਯੋਜਨਾ ਦੇ ਸਿਖਰ ਤੇ ਰਹੋ ਅਤੇ ਵਿੱਤੀ ਸੁਰੱਖਿਆ ਦੇ ਨਾਲ ਆਉਂਦੀਆਂ ਮਨ ਦੀਆਂ ਸ਼ਾਂਤੀਆਂ ਦਾ ਵੀ ਆਨੰਦ ਲਓ। ਤੇ ਤੁਸੀਂ ਅਰਜ਼ੀ ਦੀ ਪ੍ਰਤੀਕਿਰਿਆ ਕੰਮ ਕਰਨ ਵਿੱਚ ਕਿੰਨਾ ਕੁ ਸਮਾਂ ਲੱਗਦਾ ਇਸ ਬਾਰੇ ਵੀ ਜਾਣ ਲਵੋ। ਔਸਤਨ ਸੀ ਪੀ ਪੀ ਐਪਲੀਕੇਸ਼ਨਾਂ ਨੂੰ ਪ੍ਰਤੀਕਿਰਿਆ ਕਰਨ ਵਿੱਚ ਲਗਭਗ ਇੱਕ ਸੌ ਵੀਹ ਦਿਨ ਲੱਗਦੇ ਨੇ। ਇਹ ਯਕੀਨੀ ਬਣਾਓ ਕਿ ਤੁਸੀਂ ਜਿੰਨੀ ਜਲਦੀ ਹੋ ਸਕੇ ਆਪਣੇ ਭੁਗਤਾਨ ਪ੍ਰਾਪਤ ਕਰੋ। ਇਹ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਅਰਜ਼ੀ ਦਿਓ ਤੁਹਾਡੀ ਲੋੜੀਂਦੀ ਸ਼ੁਰੂਆਤ ਮਿਤੀ ਬਾਰਾਂ ਮਹੀਨੇ ਪਹਿਲਾਂ। ਇੱਕ ਵਾਰ ਮਨਜ਼ੂਰ ਹੋਣ ਤੋਂ ਬਾਅਦ ਤੁਹਾਡਾ ਪਹਿਲਾ ਭੁਗਤਾਨ ਤੁਹਾਡੀ ਚੁਣੀ ਗਈ ਸ਼ੁਰੂਆਤੀ ਮਹੀਨਿਆਂ ਤੋਂ ਬਾਅਦ ਵਿੱਚ ਆਵੇਗਾ। ਉਦਾਹਰਨ ਲਈ, ਜੇਕਰ ਤੁਸੀਂ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਸੀ ਪੀ ਪੀ ਪ੍ਰਾਪਤ ਕਰਨਾ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਪਹਿਲਾ ਭੁਗਤਾਨ ਅਕਤੂਬਰ ਵਿੱਚ ਜਮ੍ਹਾਂ ਕੀਤਾ ਜਾਵੇਗਾ। ਦੋ ਹਜ਼ਾਰ ਚੌਵੀ ਲਈ ਆਉਣ ਵਾਲੀ ਸੀ ਪੀ ਪੀ ਭੁਗਤਾਨ ਮਿਤੀਆਂ ਕੀ ਨੇ? ਸੀ ਪੀ ਪੀ ਭੁਗਤਾਨ ਮਿਤੀਆਂ ਨੂੰ ਧਿਆਨ ਰੱਖਣਾ ਜ਼ਰੂਰੀ ਹੈ ਜੋ ਤੁਹਾਨੂੰ ਪਤਾ ਹੋਵੇ ਕਿ ਤੁਹਾਡੀ ਪੈਨਸ਼ਨ ਦੀ ਉਮੀਦ ਕਦੋਂ ਕਰਨੀ ਚਾਹੀਦੀ ਹੈ। ਇੱਥੇ ਦੋ ਹਜ਼ਾਰ ਚੌਵੀ ਦੇ ਭੁਗਤਾਨ ਦੀਆਂ ਅਗਲੀਆਂ ਤਰੀਕਾਂ ਦੀ ਗੱਲ ਕੀਤੀ ਜਾਵੇ ਤਾਂ ਸਤੰਬਰ ਪੱਚੀ ਦੋ ਹਜ਼ਾਰ ਚੌਵੀ, ਅਕਤੂਬਰ ਉਨੱਤੀ ਦੋ ਹਜ਼ਾਰ ਚੌਵੀ, ਨਵੰਬਰ ਸਤਾਈ ਦੋ ਹਜ਼ਾਰ ਚੌਵੀ ਤੇ ਦਸੰਬਰ ਵੀਹ ਦੋ ਹਜ਼ਾਰ ਚੌਵੀ। ਇਹ ਮਿਤੀਆਂ ਪੂਰੇ ਕੈਨੇਡਾ ਵਿੱਚ ਇਕਸਾਰ ਨੇ। ਇਸ ਲਈ ਇਹ ਯਕੀਨੀ ਬਣਾਓ ਕਿ ਤੁਸੀਂ ਹਰ ਮਹੀਨੇ ਪੈਨਸ਼ਨ ਡਿਪਾਜ਼ਿਟ ਲਈ ਤਿਆਰ ਹੋ, ਉਸ ਅਨੁਸਾਰ ਆਪਣੇ ਵਿੱਤੀ ਦਾ ਯੋਜਨਾ ਬਣਾ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਡਾਟ ਕਾਮ ਦੇ ਨਾਲ।